ਚਲੋ ਚਲੋ ਫਟਾਫਟ ਕਰੋ।
ਹਾਂਜੀ, ਸਾਰੇ ਰਿਸ਼ਤੇਦਾਰ ਜਾ ਚੁੱਕੇ ਸੀ ਤੇ ਭੂਆ ਜੀ ਉੱਧਰ ਪੁਰਾਣੇ ਘਰੇ ਸਮਾਨ ਚੁੱਕਣ ਚਲੇ ਗਏ ਤੇ ਅਸੀਂ ਸੋਚਿਆ ਚਲੋ ਸਾਫ਼ ਸਫਾਈਆਂ ਕਰ ਦਿੰਦੇ ਹਾਂ। ਤੇ ਮੇਰੀ ਭੈਣ ਤੇ ਮੇਰੀ ਵਾਈਫ ਸਾਰਿਆਂ ਨੇ ਲੱਗ ਕੇ ਸਾਫ਼ ਸਫਾਈਆਂ ਕਰਵਾਤੀਆਂ। ਇਹ ਦੋਵੇਂ ਨੰਦ ਭਰਜਾਈਆਂ ਪਾਣੀ ਦੀਆਂ ਦੁਸ਼ਮਣ ਨੇ, ਘਰੇ ਵੀ ਐਵੇਂ ਹੀ ਕਰਦੀਆਂ ਤੇ ਇੱਥੇ ਵੀ ਐਵੇਂ ਹੀ ਕਰਦੀਆਂ। ਔਰ ਛੱਡ ਲੈਂਦੀਆਂ ਮੱਛੀ ਮੋਟਰ ਪਰ ਪਰ ਪਾਣੀ ਬਸ।
ਹਾਂਜੀ, ਮੈਂ ਥੋੜੀ ਕਰੇਗਾ ਉਧਰੋਂ ਆਵੇਗਾ। ਯਾਰ ਆਪਣੇ ਓਏ ਮਿੱਟ ਯਾਰ, ਆਪਣੇ ਪੁਰਾਣੇ ਘਰੇ ਕਿੱਦਾਂ ਫਿਰ ਨਲਕਾ ਜਾਂ ਪਾਣੀ ਮੋਰੇ ਬੰਦ ਕਰਕੇ ਨਲਕਾ ਗੇੜਨ ਲੱਗ ਗਏ ਸੀ ਆਪਾਂ। ਨਲਕਾ ਗੇੜਨ ਲੱਗ ਗਏ ਤੇ ਜਾਂ ਮਤਲਬ ਕਿ
ਹਾਂਜੀ ਗਾਇਜ਼, ਉਧਰੋਂ ਕੰਮ ਨਿਬੇੜ ਕੇ ਤੇ ਹੁਣ ਆਪਾਂ ਆਏ ਆ ਬਠਿੰਡਾ ਡੱਬਵਾਲੀ ਰੋਡ ਤੇ ਫੈਕਟਰੀ ਆਊਟਲੈਟ ਤੇ। ਮਾਮਿਆਂ ਦੇ, ਚਾਚਿਆਂ ਦੇ, ਤਾਇਆਂ ਦੇ,
ਸਾਰੀ ਮੰਡੀ ਨਾਲ ਹੈ।
ਭਾਂਜੇ ਭਾਂਜੀਆਂ। ਕੁਮਰ ਕਿੱਥੇ ਹੈ?
ਉਮਰ ਤਾਂ ਹੋ ਗਿਆ। ਆਜੋ।
ਹਾਂ ਵੀ ਨੂਰ।
ਹਾਂ,
ਮਾਮਿਆਂ ਦੇ, ਚਾਚਿਆਂ ਦੇ, ਭੂਆ ਦੇ, ਤਾਇਆਂ ਦੇ, ਭਾਣਜੇ ਭਾਣਜੀਆਂ, ਚਾਚੇ ਚਾਚੀਆਂ। ਚਾਚੀਆਂ ਨਹੀਂ ਹੈਗੀਆਂ ਨਾ, ਚਾਚੀਆਂ ਨਹੀਂ ਹੈਗੀਆਂ।
ਚਾਚੀਆਂ ਘਰੇ ਨੇ, ਲੈ ਕੇ ਨਹੀਂ ਆਉਂਦੀਆਂ।
ਉਹ ਝੂਲੇ ਫ੍ਰੀ ਹੈ ਕਿ ਪੈਸੇ ਦੇ ਕੇ ਆ?
ਨਾ ਮੈਂ ਇਹ ਕੋਈ ਪੰਜੀ ਪੰਜੀ
ਇਹ ਆਈ ਘੁੰਮਿਆ ਆਏ, ਉੱਥੇ ਹੀ ਪਤਾ ਹੀ ਲੱਗਿਆ ਉਹਨਾਂ ਨੂੰ।
ਅੱਛਾ, ਚੌੜ ਨਹੀਂ ਕਰਨੀ।
ਫਿਰ ਘਰੇ ਛੱਡ ਆਵਾਂਗੇ।
ਇੱਥੇ ਨਾ ਦੋ ਵੱਡੇ ਚੂਹੇ ਆ। ਬਰਗਰ ਖਾਏਗਾ ਤੂੰ, ਵੱਡਾ ਆਇਆ। ਓਏ ਰਹਿਣ ਦੇ, ਬੜੇ ਗਾਹਾਂ ਵੀ
ਓਏ ਚੱਲੋ ਯਾਰ,
ਜਾਂ ਗਾਹਾਂ ਫਲੈਸ਼ ਹੈ ਵੀ ਤੁਹਾਨੂੰ ਪਕੜ ਕੇ ਦਿਖਾਈਏ।
ਇਹ ਜੀ ਸ਼ਰਟ ਹੈ ਜਮਾ ਮੰਜੀ।
ਆ ਜਾ ਪਰਾਉਣਿਆ, ਪਿੱਛੇ ਪਿੱਛੇ ਕਾਹਤੋਂ ਤੁਰਦਾ ਹੈ?
ਨਾ ਨਾ, ਆ ਗਿਆ ਮੈਂ, ਤੁਹਾਨੂੰ ਸਾਂਭੂਗਾ ਪਿੱਛੇ। ਅੱਗੇ ਮਾਮਾ ਜਾ ਰਿਹਾ, ਪਿੱਛੇ ਆ ਪ੍ਰਾਹੁਣਾ ਤੁਹਾਡਾ। ਦੇਖਾਂਗੇ ਸਾਰੇ ਪਾਸੇ।
ਹਾਂ, ਉੱਪਰ ਰੱਖੋ, ਇਹ ਆਏ, ਹਾਂ, ਇਹ ਇੰਨਾ ਸਹੀ ਹੈ।
ਬਸ ਇੱਥੇ ਆਉਂਦਾ, ਇੱਥੇ ਸਹੀ ਆਉਂਦਾ।
ਹਾਂ, ਮੈਂ ਜਮਾ ਸਹੀ ਹੈ।
ਦੇਖੀ ਇੱਥੇ ਵਾਈਡ ਐਂਗਲ ਕਰੀ, ਵਾਈਡ ਐਂਗਲ ਕਰੀ।
ਹੈਲੋ, ਕਿਵੇਂ ਐ?
0.5 ਤੇ 0.5 ਤੇ। ਓਏ ਇੱਧਰ ਲਿਆ ਇਹਨੂੰ, ਖਿਲੌਣੇ ਵਾਲੀ ਦੁਕਾਨ 'ਚ ਵੜ ਗਿਆ ਨਾ, ਔਖਾ ਹੋ ਜੂ ਇਹਨੂੰ ਕੱਢਣਾ। ਇੱਧਰ ਆ ਜਾਓ, ਇੱਧਰ ਹੈ ਨਹੀਂ ਤੁਸੀਂ ਖਿਲੌਣੇ ਵਾਲੇ।
ਪਰਨੀਤ ਲੈ ਕੇ ਜਾ, ਚੁੱਪ ਕਰ ਜਾ।
ਇਹਨੂੰ ਛੱਡਿਆ ਹੋਣਾ ਦੁਕਾਨ ਤੇ ਆਪਾਂ ਘਰੇ।
ਅੱਗੇ ਪੈਰ ਗਰਮ ਹੋਊਗਾ ਫਰਸ਼। ਇਹ ਬਚ ਕੇ ਬਚ ਕੇ ਬਚ ਕੇ ਪੈਰ।
ਐਂ ਚੱਕ ਰੱਖ ਚੱਲ।
ਓਏ ਖੜ ਜਾ, ਖੜ ਜਾ।
ਓਏ, ਆ ਕੀ ਹੈ? ਇੱਧਰ ਆ ਓਏ।
ਮੈਂ ਇੱਕ ਬੋਲ ਚੱਕ ਕੇ ਜੇਬ 'ਚ ਪਾ ਕੇ ਘਰੇ ਲੈ ਜਾ।
ਹਾਂ, ਇੱਕ ਵੀ ਉੱਪੀ ਕੋਈ ਉੱਤੇ ਤੇ ਸ਼ਾਮ ਨੂੰ ਉੱਪਰ ਉੱਪਰ ਚੜ੍ਹ ਗਈ, ਫਿਰ ਕੀ ਆ?
ਪੈਸੇ ਲੱਗਦੇ ਉਹ ਤੇ।
ਐਂ ਕਰੋ, ਸਿੱਧਾ ਜਾ ਕੇ ਹੁਣ ਗੱਡੀ ਬਾਈ।
ਹਾਂਜੀ, ਹੰਡਾਏ ਵਾਲੇ ਨਾਲੋਂ 100 ਮਤਲਬ ਕਿ ਗੁਣਾ ਚੰਗਾ ਸਟੋਰ ਹੈ
ਆ ਗਈ ਨੇਰੀ, ਨੇਰੀ ਆ ਗਈ ਨੇਰੀ ਦੀ।
ਇਹ। ਇਹ ਮੈਨੂੰ ਲੱਗਦਾ ਨਾ ਇਹਨੂੰ ਰੇਸਿੰਗ ਚ ਲਾਉਣਾ ਪਊਗਾ, ਜਿਹੜੇ ਹਿਸਾਬ ਨਾਲ ਭੱਜਦਾ ਇਹ।
ਉਮਰ ਇੱਧਰ ਉਧਰੋਂ ਜਾਂਦੇ।
ਏ ਪੈਰ ਦੱਬ ਕੇ ਚੱਲ, ਹੁਣ ਭੱਜ ਲੈ, ਭੱਜ ਲੈ, ਭੱਜ ਲੈ, ਹੁਣ ਭੱਜ ਲੈ,
ਪੈਰ ਮੋੜ ਦੇ। ਏ ਹਟ ਜਾ, ਉਹ ਪੈਰ ਮੱਚਣਗੇ, ਪੈਰ ਮੱਚਣਗੇ।
ਭੱਜ ਲੈ, ਭੱਜ ਲੈ, ਭੱਜ ਲੈ।
ਗੋਦੀ ਚੱਕ ਲੈ ਪੁੱਤ।
ਆ ਬੈਠੇ ਆ ਜੀ ਲੰਗਰ ਵਾਂਗੂ। ਅੰਦਰ ਤਾਂ ਸਵਰਗ ਹੈ ਨਾ ਬੁੱਗੀ। ਪਰਮੀਤ, ਅੰਦਰ ਅੰਦਰ ਤਾਂ ਠੰਡਾ ਨਾ, ਲੱਗ ਗਈ ਠੰਡ ਤੈਨੂੰ ਤਾਂ। ਤਾਕਤ ਨੂੰ ਇੱਥੇ ਖੜ ਜਾ, ਖੜ ਜਾ, ਉਰੇ ਉਰੇ ਦੇ, ਉਰੇ ਦੇ, ਉਰੇ ਦੇ ਪੁੱਤ, ਮੇਰੀ ਗੱਲ ਸੁਣ, ਉਰੇ ਦੇ ਪੁੱਤ, ਪਰਮੀਤ ਉਰੇ ਦੇ ਪੁੱਤ, ਮੈਂ ਦੇ ਆ ਫੋਨ ਫੜ। ਬਸ ਇੰਨਾ ਕਰ ਈਜ਼ੀ ਹੈ ਬੇਸ। ਕਿਵੇਂ ਆ ਪਰਮੀਤ? ਕੁਮਰ ਕਿਵੇਂ ਆ? ਕੁਮਰ
ਵਧੀਆ।
ਅੱਛਾ, ਹੁਣ ਇਹ ਪੀਸ ਤਾਂ ਮੁੱਕਣੇ ਨਹੀਂ ਇਹ ਦੁਬਾਰਾ, ਵੱਡੇ ਵੱਡੇ ਪੀਸ ਰਹਿ ਗਏ। ਆ ਜਾ, ਥੋੜਾ ਬਹੁਤਾ ਖਾ।
ਆਇਆ ਵੀ ਸ਼ਹਿਨਸ਼ਾਹ।
ਮੈਨੂੰ ਵੀ ਏਦਾਂ ਹੀ ਆ।
ਖੜੇ ਆ 14 ਮੰਗਲਵਾਰ, ਹੱਥ ਵੀ ਨਹੀਂ ਲਾਉਣਾ, ਨਾ ਦਾਰੂ ਨਾ ਨਾਨ ਵੈਜ ਕੁਝ ਵੀ। ਮਜਬੂਰੀ ਹੈ, ਸਾਹਮਣੇ ਦੇਖੀ ਇਹਨਾਂ ਦੇ।
ਅਸੀਂ ਦਿਖਾ ਦਿਖਾ ਕੇ ਖਾ ਰਹੇ ਹਾਂ, ਮਜਬੂਰੀ ਦਾ ਫਾਇਦਾ ਚੱਕ ਰਹੇ ਹਾਂ।
ਯੈਲੋ।
ਚਾਹੇ ਅਗਲਾ ਵੈਜ ਹੋਵੇ ਜਿਹੜਾ ਦੇਖ।
ਚਲੋ ਜੀ।
ਮੋਰ ਤਾਂ ਰੋਣ ਲੱਗ ਗਿਆ ਸੀ ਹੁਣ ਫਰੂਟੀ ਪੀ ਕੇ।
ਹੈ ਸੋਨੀ, ਸੋਨੀ, ਦਿੱਲੀ ਦਾ ਸਰੋਜਨੀ ਮਾਰਕੀਟ ਤਾਂ ਇਹਨਾਂ ਦੇ ਘਰੇ ਸੀ ਨਿਕਲੀ ਹੈ। ਮੈਂ ਕਿਹਾ ਤਾਂ ਹੈਗਾ ਦਿੱਲੀ ਦੀ ਸਰੋਜਨੀ ਮਾਰਕੀਟ ਤਾਂ ਇਹਨਾਂ ਦੇ ਘਰੋਂ ਨਿਕਲੀ ਹੈ।
ਆਇਓ ਜੀ।
ਹਾਂ, ਹੋਰ ਕੋਈ ਭਾਰ ਨਹੀਂ ਸੀਗਾ ਇਹ ਤੋਂ ਵੱਧ?
ਉਹ ਫੁੱਲ ਤੋੜੀ
ਐ ਨਾ ਕਰੋ। ਹਾਂਜੀ ਗਾਇਸ, ਕਿਵੇਂ ਹੋ ਸਾਰੇ? ਵਧੀਆ ਗਾਇਸ, ਆਪਾਂ ਨੂੰ ਰੁਕਣਾ ਪੈ ਗਿਆ ਰਾਤ ਤੇ ਆਂਦੇ ਸਮਾਨ ਸਾਰਾ ਲਾ ਕੇ ਜਚਾ ਕੇ ਫੇਰ ਜਾਣਾ ਪਊ। ਤੇ ਚਾਚੀ ਜੀ ਵੀ ਇੱਥੇ ਆ ਤੇ ਸਾਰੇ ਜਾਣੇ ਇੱਥੇ ਆ, ਮੇਰੇ ਵਰਗੇ ਵੀ ਇੱਥੇ ਆ। ਤੇ
ਇੱਧਰ ਗੁੱਸਾ ਕਰੀ ਮੜਾ ਜਿਹਾ ਕੈਮਰੇ ਦਾ। ਚੱਲ ਘੈਂਟ ਬੰਦਾ ਜੀ ਇੱਧਰ ਬੈਠੇ ਜੀ, ਆ ਦੇਖੋ।
ਆਹ ਸੀ ਦੋਨੇ।
ਐਰਤਾਨੀਆਂ ਉਹਦੇ ਦੇ ਨਾ।
ਚਲੋ ਜੀ, ਅੱਜ ਜਿਹੜਾ ਸ਼ਾਮ ਦਾ ਵਲੌਗ ਕਰਦੇ ਆ ਆਪਾਂ ਖਤਮ ਕਰਦੇ ਆ ਬੰਦ, ਕਿਉਂਕਿ ਹੁਣ ਆਪਾਂ ਸਾਰਾ ਕੰਮ ਕੁਮ ਕਰਵਾ ਕੇ ਇਹਨਾਂ ਨਾਲ ਫਿਰ ਰੋਟੀ ਪਾਣੀ ਖਾ ਕੇ ਸੋ ਜਾਂਗੇ, ਠੀਕ ਹੈ। ਤੇ ਕੱਲ ਦਾ ਵਲੌਗ ਹੈ ਜਿਹੜਾ ਉਹ ਆਪਾਂ ਸੈਕਿੰਡ ਪਾਰਟ 2 ਦੇ ਵਿੱਚ ਕਰਾਂਗੇ। ਤੇ ਬਾਕੀ ਸ਼ੁਭਰਾਤਰੀ, ਗੁੱਡ ਨਾਈਟ। ਵਲੌਗ ਅੱਛਾ ਲੱਗੇ, ਵਧੀਆ ਲੱਗੇ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਮਿਲਦੇ ਆ ਅਗਲੇ ਦਿਨ ਅਗਲੇ ਵਲੌਗ ਦੇ ਵਿੱਚ। ਤਦ ਤੱਕ ਲਈ ਰਾਮ ਰਾਮ, ਸਤਿ ਸ੍ਰੀ ਅਕਾਲ, ਨਮਸਤੇ।
ਨਮਸਤੇ। ਸਤਿ ਸ਼੍ਰੀ ਅਕਾਲ ਜੀ।